ਨੌਜਵਾਨਾਂ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਦੇ ਪੇਂਡੂ ਖੇਤਰਾਂ ਵਿੱਚ ਬਣੀਆਂ ਲਾਇਬ੍ਰੇਰੀਆਂ ਦੀ ਗਿਣਤੀ 275 ਤੱਕ ਪਹੁੰਚ ਗਈ ਹੈ। ਪੇਂਡੂ ਖੇਤਰਾਂ ਵਿੱਚ ਇਹ ਲਾਇਬ੍ਰੇਰੀਆਂ ਸਫਲਤਾਪੂਰਵਕ ਚੱਲ ਰਹੀਆਂ ਹਨ, ਜਦਕਿ ਆਧੁਨਿਕ ਸਹੂਲਤਾਂ ਨਾਲ ਲੈਸ 58 ਹੋਰ ਲਾਇਬ੍ਰੇਰੀਆਂ ਉਸਾਰੀ ਅਧੀਨ ਹਨ। ਇਹ ਲਾਇਬ੍ਰੇਰੀਆਂ ਵਾਈਫਾਈ, ਸੋਲਰ ਪਾਵਰ ਅਤੇ ਹੋਰ ਉੱਚ ਪੱਧਰੀ ਸਹੂਲਤਾਂ ਦੇ ਨਾਲ ਲੈਸ ਹਨ।
ਮੇਰਾ ਨਾਮ ਅਮਰਿੰਦਰ ਸਿੰਘ ਹੈ ਜੀ, ਮੈਂ ਪਿੰਡ ਬਹਾਦਰਪੁਰ ਦਾ ਰਹਿਣ ਵਾਲਾ। ਇੱਥੇ ਮੈਂ ਪੀਐਸ ਟੈਟ ਦੀ ਤਿਆਰੀ ਕਰਨ ਆਉਣਾ ਡੇਲੀ। ਇੱਥੇ ਬਹੁਤ ਵਧੀਆ ਸੁਵਿਧਾਵਾਂ ਦਿੱਤੀਆਂ ਗਈਆਂ ਨੇਗੀਆਂ। ਇੱਥੇ ਇੱਕ ਬੱਚਾ ਜਿਵੇਂ ਵੀ ਉਹ ਕੰਫਰਟ ਜ਼ੋਨ ਵਿੱਚ ਪੜ੍ਹਨਾ ਚਾਹੁੰਦਾ, ਟੇਬਲ ਕੁਰਸੀ ਲੈ ਕੇ, ਸੋਫੇ 'ਤੇ ਜਾਂ ਨੀਚੇ ਬਹਿ ਕੇ, ਉਹ ਕਿਵੇਂ ਵੀ ਸਟੱਡੀ ਕਰ ਸਕਦਾ ਆਰਾਮਦਾਇਕ ਤਰੀਕੇ ਦੇ ਨਾਲ।
ਪੰਜਾਬ ਸਰਕਾਰ ਦੀ ਇਹ ਪਹਿਲਕਦਮੀ ਬੱਚਿਆਂ ਦੇ ਭਵਿੱਖ ਨੂੰ ਬਿਹਤਰ ਬਣਾਉਣ ਲਈ ਲਾਹੇਵੰਦ ਸਾਬਿਤ ਹੋ ਰਹੀ ਹੈ।
ਲਾਇਬ੍ਰੇਰੀਆਂ ਖੋਲ ਰਹੇ ਹਾਂ ਪਿੰਡਾਂ 'ਚ, ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹੋ, ਪਟਵਾਰੀ ਕਿਵੇਂ ਲੱਗੀਦਾ, ਜੇਈ ਕਿਵੇਂ ਬਣੀਦਾ। ਕਈਆਂ ਨੇ ਤਿੰਨ ਤਿੰਨ ਨੌਕਰੀਆਂ ਲੈ ਲਈਆਂ ਇੱਕੋ ਸਾਲ 'ਚ। ਨੰਬਰ ਲਿਆਓ। ਇਹ ਹੋ ਨਹੀਂ ਸਕਦਾ ਕਿ ਤੁਹਾਡੇ 500 ਚੋਂ 490 ਆ ਗਏ, 480 ਵਾਲਾ ਬੰਦਾ ਤੁਹਾਡੇ ਪਿੰਡ ਦਾ ਹੀ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਦਾ ਕੋਈ ਜਵਾਕ, 490 ਵਾਲੇ ਨੂੰ ਹੀ ਨੌਕਰੀ ਮਿਲੂਗੀ। ਤੁਹਾਡੇ ਘਰੇ ਚਿੱਠੀ ਆਊ ਸਰਕਾਰ ਦੀ ਕਿ ਆ ਕੁਰਸੀ ਤੇਰਾ ਇੰਤਜ਼ਾਰ ਕਰੀ ਜਾਂਦੀ ਹੈ, ਆ ਜਾ, ਆ ਕੇ ਬਹਿ ਜਾ।
ਜਿਹੜੀ ਯਾਤਰਾ ਹੈ, ਉਹ ਜ਼ਿਲ੍ਹਾ ਫਰੀਦਕੋਟ ਤੋਂ ਸ਼ੁਰੂ ਹੋ ਕੇ ਜ਼ਿਲ੍ਹਾ fatehgarh sahib ਵਿਖੇ 21 ਨਵੰਬਰ ਨੂੰ ਇੱਥੇ ਮੰਡੀ ਗੋਬਿੰਦਗੜ੍ਹ ਵਾਇਆ ਫਲਾਈਓਵਰ ਹੁੰਦੇ ਹੋਏ, ਸਾਨੀਪੁਰ ਚੌਂਕ, ਵਿਸ਼ਵਕਰਮਾ ਚੌਂਕ ਤੋਂ ਹੁੰਦੇ ਹੋਏ ਗੁਰਦੁਆਰਾ ਸ਼੍ਰੀ fatehgarh sahib ਪਹੁੰਚੇਗੀ। ਸੋ ਮੈਂ ਸਭ ਨੂੰ, ਸਾਰੇ fatehgarh sahib ਦੇ ਵਾਸੀਆਂ ਨੂੰ, ਸਾਰੀਆਂ ਯੂਨੀਅਨਸ ਨੂੰ, ਹਰ ਇੱਕ ਨਾਗਰਿਕ ਨੂੰ ਇਹ ਕਹਿੰਦੀ ਹਾਂ ਕਿ ਆ ਕੇ ਯਾਤਰਾ ਦੇ ਰੂਟ ਦੌਰਾਨ ਹੀ ਨਤਮਸਤਕ ਹੋਈਏ, ਧੰਨ ਧੰਨ ਗੁਰੂ ਤੇਗ ਬਹਾਦਰ ਜੀ ਜੀ 350 ਸਾਲਾਂ ਦੀ ਮਹਾਨ ਸ਼ਹਾਦਤ ਨੂੰ ਯਾਦ ਕਰੀਏ ਤੇ ਨਤਮਸਤਕ ਹੋਈਏ ਤੇ ਪੂਰੀ ਮਰਿਆਦਾ 'ਚ ਰਹਿ ਕੇ ਸ਼ਰਧਾ ਦੇ ਫੁੱਲ ਭੇਂਟ ਕਰੀਏ।
ਮੈਮ, ਸੁਰੱਖਿਆ ਨੂੰ ਲੈ ਕੇ ਪ੍ਰਬੰਧ ਕੀਤੇ ਗਏ ਨੇ?
ਸੁਰੱਖਿਆ ਦੇ ਜੀ ਸਾਰੇ ਪ੍ਰਬੰਧ ਮੁਕੰਮਲ ਹੈ। ਹਰ ਸੈਕਟਰ ਤੋਂ ਸ਼ੁਰੂ ਹੋ ਕੇ, ਗੋਬਿੰਦਗੜ੍ਹ ਤੋਂ ਸ਼ੁਰੂ ਹੋ ਕੇ ਸੈਕਟਰ ਵਾਈਜ਼ ਅਸੀਂ ਡਿਊਟੀ ਮੈਜਿਸਟ੍ਰੇਟ ਵੀ ਲਗਾਏ ਹੋਏ ਹਨ। ਪੁਲਿਸ ਦਾ ਵੀ ਪੂਰਾ ਪ੍ਰਬੰਧ ਹੈ। ਸਾਰੇ ਸੁਰੱਖਿਆ ਦੇ ਪ੍ਰਬੰਧ, ਰਸਤੇ ਵਿੱਚ ਲੰਗਰ ਪੁਆਇੰਟਸ ਵੀ ਇਸਟੈਬਲਿਸ਼ ਕੀਤੇ ਹਨ ਤੇ ਆਪਣੇ ਸ਼ਰਧਾਲੂਆਂ ਲਈ ਜਗ੍ਹਾ ਜਗ੍ਹਾ ਲੰਗਰ ਲਾਏ ਜਾਣਗੇ ਤੇ ਪੂਰੇ ਪੂਰੇ ਪ੍ਰਬੰਧ ਬਾਕੀ ਅਸੀਂ ਪੂਰਾ ਕੀਤਾ ਹੈ ਕਿ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਪੇਸ਼ ਆਏ ਤੇ ਸ਼ਹਿਰ ਦੀ ਸਾਫ਼ ਸਫਾਈ ਦਾ ਵੀ ਵਿਸ਼ੇਸ਼ ਧਿਆਨ ਰੱਖਿਆ ਜਾ ਰਿਹਾ ਹੈ।
ਸੰਗਤ ਲਈ ਕੋਈ ਦਰਸ਼ਨ ਪੁਆਇੰਟ ਵੀ ਬਣਾਏ ਗਏ ਨੇ ਸਪੈਸ਼ਲ?
ਸੰਗਤ ਲਈ ਦਰਸ਼ਨ ਪੁਆਇੰਟ ਨਹੀਂ ਹੈ, ਯਾਤਰਾ ਦੇ ਨਾਲ ਨਾਲ ਹੀ ਸੰਗਤ ਚੱਲ ਕੇ ਨਤਮਸਤਕ ਹੋਏਗੀ। ਜਿਹੜੀ ਯਾਤਰਾ ਹੈ, ਉਹ ਜ਼ਿਲ੍ਹਾ ਫਰੀਦਕੋਟ ਤੋਂ ਸ਼ੁਰੂ ਹੋ ਕੇ ਜ਼ਿਲ੍ਹਾ fatehgarh sahib ਵਿਖੇ 21 ਨਵੰਬਰ ਨੂੰ ਇੱਥੇ ਮੰਡੀ ਗੋਬਿੰਦਗੜ੍ਹ ਵਾਇਆ ਫਲਾਈਓਵਰ ਹੁੰਦੇ ਹੋਏ, ਸਾਨੀਪੁਰ ਚੌਂਕ, ਵਿਸ਼ਵਕਰਮਾ ਚੌਂਕ ਤੋਂ ਹੁੰਦੇ ਹੋਏ ਗੁਰਦੁਆਰਾ ਸ਼੍ਰੀ fatehgarh sahib ਪਹੁੰਚੇਗੀ। ਸੋ ਮੈਂ ਸਭ ਨੂੰ, ਸਾਰੇ fatehgarh sahib ਦੇ ਵਾਸੀਆਂ ਨੂੰ, ਸਾਰੀਆਂ ਯੂਨੀਅਨਸ ਨੂੰ, ਹਰ ਇੱਕ ਨਾਗਰਿਕ ਨੂੰ ਇਹ ਕਹਿੰਦੀ ਹਾਂ ਕਿ ਆ ਕੇ ਯਾਤਰਾ ਦੇ ਰੂਟ ਦੌਰਾਨ ਹੀ ਨਤਮਸਤਕ ਹੋਈਏ, ਧੰਨ ਧੰਨ ਗੁਰੂ ਤੇਗ ਬਹਾਦਰ ਜੀ ਜੀ 350 ਸਾਲਾਂ ਦੀ ਮਹਾਨ ਸ਼ਹਾਦਤ ਨੂੰ ਯਾਦ ਕਰੀਏ ਤੇ ਨਤਮਸਤਕ ਹੋਈਏ ਤੇ ਪੂਰੀ ਮਰਿਆਦਾ 'ਚ ਰਹਿ ਕੇ ਸ਼ਰਧਾ ਦੇ ਫੁੱਲ ਭੇਂਟ ਕਰੀਏ।
ਮੈਡਮ, ਸੁਰੱਖਿਆ ਨੂੰ ਲੈ ਕੇ ਕੋਈ ਪ੍ਰਬੰਧ ਕੀਤੇ ਗਏ ਨੇ ਹੋਰ?
ਸੁਰੱਖਿਆ ਦੇ ਜੀ ਸਾਰੇ ਪ੍ਰਬੰਧ ਮੁਕੰਮਲ ਹੈ। ਹਰ ਸੈਕਟਰ ਤੋਂ ਸ਼ੁਰੂ ਹੋ ਕੇ, ਗੋਬਿੰਦਗੜ੍ਹ ਤੋਂ ਸ਼ੁਰੂ ਹੋ ਕੇ ਸੈਕਟਰ ਵਾਈਜ਼ ਅਸੀਂ ਡਿਊਟੀ ਮੈਜਿਸਟ੍ਰੇਟ ਵੀ ਲਗਾਏ ਹੋਏ ਹਨ। ਪੁਲਿਸ ਦਾ ਵੀ ਪੂਰਾ ਪ੍ਰਬੰਧ ਹੈ। ਸਾਰੇ ਸੁਰੱਖਿਆ ਦੇ ਪ੍ਰਬੰਧ, ਰਸਤੇ ਵਿੱਚ ਲੰਗਰ ਪੁਆਇੰਟਸ ਵੀ ਇਸਟੈਬਲਿਸ਼ ਕੀਤੇ ਹਨ ਤੇ ਆਪਣੇ ਸ਼ਰਧਾਲੂਆਂ ਲਈ ਜਗ੍ਹਾ ਜਗ੍ਹਾ ਲੰਗਰ ਲਾਏ ਜਾਣਗੇ ਤੇ ਪੂਰੇ ਪੂਰੇ ਪ੍ਰਬੰਧ ਬਾਕੀ ਅਸੀਂ ਪੂਰਾ ਕੀਤਾ ਹੈ ਕਿ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਪੇਸ਼ ਆਏ ਤੇ ਸ਼ਹਿਰ ਦੀ ਸਾਫ਼ ਸਫਾਈ ਦਾ ਵੀ ਵਿਸ਼ੇਸ਼ ਧਿਆਨ ਰੱਖਿਆ ਜਾ ਰਿਹਾ ਹੈ।
ਸੰਗਤ ਲਈ ਕੋਈ ਦਰਸ਼ਨ ਪੁਆਇੰਟ ਵੀ ਬਣਾਏ ਗਏ ਨੇ ਸਪੈਸ਼ਲ?
ਸੰਗਤ ਲਈ ਦਰਸ਼ਨ ਪੁਆਇੰਟ ਨਹੀਂ ਹੈ, ਯਾਤਰਾ ਦੇ ਨਾਲ ਨਾਲ ਹੀ ਸੰਗਤ ਚੱਲ ਕੇ ਨਤਮਸਤਕ ਹੋਏਗੀ। ਜਿਹੜੀ ਯਾਤਰਾ ਹੈ ਉਹ ਜ਼ਿਲ੍ਹਾ ਫਰੀਦਕੋਟ ਤੋਂ ਸ਼ੁਰੂ ਹੋ ਕੇ ਜ਼ਿਲ੍ਹਾ fatehgarh sahib ਵਿਖੇ 21 ਨਵੰਬਰ ਨੂੰ ਇੱਥੇ ਮੰਡੀ ਗੋਬਿੰਦਗੜ੍ਹ ਵਾਇਆ ਫਲਾਈਓਵਰ ਹੁੰਦੇ ਹੋਏ ਸਾਨੀਪੁਰ ਚੌਂਕ, ਵਿਸ਼ਵਕਰਮਾ ਚੌਂਕ ਤੋਂ ਹੁੰਦੇ ਹੋਏ ਗੁਰਦੁਆਰਾ Sri Fatehgarh Sahib ਪਹੁੰਚੇਗੀ। ਸੋ ਮੈਂ ਸਭ ਨੂੰ, ਸਾਰੇ fatehgarh sahib ਦੇ ਵਾਸੀਆਂ ਨੂੰ, ਸਾਰੀਆਂ ਯੂਨੀਅਨਸ ਨੂੰ, ਹਰ ਇੱਕ ਨਾਗਰਿਕ ਨੂੰ ਇਹ ਕਹਿੰਦੀ ਹਾਂ ਕਿ ਆ ਕੇ ਯਾਤਰਾ ਦੇ ਰੂਟ ਦੌਰਾਨ ਹੀ ਨਤਮਸਤਕ ਹੋਈਏ, ਧੰਨ ਧੰਨ ਗੁਰੂ ਤੇਗ ਬਹਾਦਰ ਜੀ ਜੀ 350 ਸਾਲਾਂ ਦੀ ਮਹਾਨ ਸ਼ਹਾਦਤ ਨੂੰ ਯਾਦ ਕਰੀਏ ਤੇ ਨਤਮਸਤਕ ਹੋਈਏ ਤੇ ਪੂਰੀ ਮਰਿਆਦਾ 'ਚ ਰਹਿ ਕੇ ਸ਼ਰਧਾ ਦੇ ਫੁੱਲ ਭੇਂਟ ਕਰੀਏ।
ਮੈਡਮ, ਸੁਰੱਖਿਆ ਨੂੰ ਲੈ ਕੇ ਕੋਈ ਪ੍ਰਬੰਧ ਕੀਤੇ ਗਏ ਨੇ ਹੋਰ?
ਸੁਰੱਖਿਆ ਦੇ ਜੀ ਸਾਰੇ ਪ੍ਰਬੰਧ ਮੁਕੰਮਲ ਹੈ। ਹਰ ਸੈਕਟਰ ਤੋਂ ਸ਼ੁਰੂ ਹੋ ਕੇ, ਗੋਬਿੰਦਗੜ੍ਹ ਤੋਂ ਸ਼ੁਰੂ ਹੋ ਕੇ ਸੈਕਟਰ ਵਾਈਜ਼ ਅਸੀਂ ਡਿਊਟੀ ਮੈਜਿਸਟ੍ਰੇਟ ਵੀ ਲਗਾਏ ਹੋਏ ਹਨ। ਪੁਲਿਸ ਦਾ ਵੀ ਪੂਰਾ ਪ੍ਰਬੰਧ ਹੈ। ਸਾਰੇ ਸੁਰੱਖਿਆ ਦੇ ਪ੍ਰਬੰਧ, ਰਸਤੇ ਵਿੱਚ ਲੰਗਰ ਪੁਆਇੰਟਸ ਵੀ ਇਸਟੈਬਲਿਸ਼ ਕੀਤੇ ਹਨ ਤੇ ਆਪਣੇ ਸ਼ਰਧਾਲੂਆਂ ਲਈ ਜਗ੍ਹਾ ਜਗ੍ਹਾ ਲੰਗਰ ਲਾਏ ਜਾਣਗੇ ਤੇ ਪੂਰੇ ਪੂਰੇ ਪ੍ਰਬੰਧ ਬਾਕੀ ਅਸੀਂ ਪੂਰਾ ਕੀਤਾ ਹੈ ਕਿ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਪੇਸ਼ ਆਏ ਤੇ ਸ਼ਹਿਰ ਦੀ ਸਾਫ਼ ਸਫਾਈ ਦਾ ਵੀ ਵਿਸ਼ੇਸ਼ ਧਿਆਨ ਰੱਖਿਆ ਜਾ ਰਿਹਾ ਹੈ।
ਸੰਗਤ ਲਈ ਕੋਈ ਦਰਸ਼ਨ ਪੁਆਇੰਟ ਵੀ ਬਣਾਏ ਗਏ ਨੇ ਸਪੈਸ਼ਲ?
ਸੰਗਤ ਲਈ ਦਰਸ਼ਨ ਪੁਆਇੰਟ ਨਹੀਂ ਹੈ, ਯਾਤਰਾ ਦੇ ਨਾਲ ਨਾਲ ਹੀ ਸੰਗਤ ਚੱਲ ਕੇ ਨਤਮਸਤਕ ਹੋਏਗੀ। ਜਿਹੜੀ ਯਾਤਰਾ ਹੈ ਉਹ ਜ਼ਿਲ੍ਹਾ ਫਰੀਦਕੋਟ ਤੋਂ ਸ਼ੁਰੂ ਹੋ ਕੇ ਜ਼ਿਲ੍ਹਾ fatehgarh sahib ਵਿਖੇ 21 ਨਵੰਬਰ ਨੂੰ ਇੱਥੇ ਮੰਡੀ ਗੋਬਿੰਦਗੜ੍ਹ ਵਾਇਆ ਫਲਾਈਓਵਰ ਹੁੰਦੇ ਹੋਏ ਸਾਨੀਪੁਰ ਚੌਂਕ, ਵਿਸ਼ਵਕਰਮਾ ਚੌਂਕ ਤੋਂ ਹੁੰਦੇ ਹੋਏ ਗੁਰਦੁਆਰਾ Sri Fatehgarh Sahib ਪਹੁੰਚੇਗੀ। ਸੋ ਮੈਂ ਸਭ ਨੂੰ, ਸਾਰੇ fatehgarh sahib ਦੇ ਵਾਸੀਆਂ ਨੂੰ, ਸਾਰੀਆਂ ਯੂਨੀਅਨਸ ਨੂੰ, ਹਰ ਇੱਕ ਨਾਗਰਿਕ ਨੂੰ ਇਹ ਕਹਿੰਦੀ ਹਾਂ ਕਿ ਆ ਕੇ ਯਾਤਰਾ ਦੇ ਰੂਟ ਦੌਰਾਨ ਹੀ ਨਤਮਸਤਕ ਹੋਈਏ, ਧੰਨ ਧੰਨ ਗੁਰੂ ਤੇਗ ਬਹਾਦਰ ਜੀ ਜੀ 350 ਸਾਲਾਂ ਦੀ ਮਹਾਨ ਸ਼ਹਾਦਤ ਨੂੰ ਯਾਦ ਕਰੀਏ ਤੇ ਨਤਮਸਤਕ ਹੋਈਏ ਤੇ ਪੂਰੀ ਮਰਿਆਦਾ 'ਚ ਰਹਿ ਕੇ ਸ਼ਰਧਾ ਦੇ ਫੁੱਲ ਭੇਂਟ ਕਰੀਏ।
ਮੈਡਮ, ਸੁਰੱਖਿਆ ਨੂੰ ਲੈ ਕੇ ਕੋਈ ਪ੍ਰਬੰਧ ਕੀਤੇ ਗਏ ਨੇ ਹੋਰ?
ਸੁਰੱਖਿਆ ਦੇ ਜੀ ਸਾਰੇ ਪ੍ਰਬੰਧ ਮੁਕੰਮਲ ਹੈ। ਹਰ ਸੈਕਟਰ ਤੋਂ ਸ਼ੁਰੂ ਹੋ ਕੇ, ਗੋਬਿੰਦਗੜ੍ਹ ਤੋਂ ਸ਼ੁਰੂ ਹੋ ਕੇ ਸੈਕਟਰ ਵਾਈਜ਼ ਅਸੀਂ ਡਿਊਟੀ ਮੈਜਿਸਟ੍ਰੇਟ ਵੀ ਲਗਾਏ ਹੋਏ ਹਨ। ਪੁਲਿਸ ਦਾ ਵੀ ਪੂਰਾ ਪ੍ਰਬੰਧ ਹੈ। ਸਾਰੇ ਸੁਰੱਖਿਆ ਦੇ ਪ੍ਰਬੰਧ, ਰਸਤੇ ਵਿੱਚ ਲੰਗਰ ਪੁਆਇੰਟਸ ਵੀ ਇਸਟੈਬਲਿਸ਼ ਕੀਤੇ ਹਨ ਤੇ ਆਪਣੇ ਸ਼ਰਧਾਲੂਆਂ ਲਈ ਜਗ੍ਹਾ ਜਗ੍ਹਾ ਲੰਗਰ ਲਾਏ ਜਾਣਗੇ ਤੇ ਪੂਰੇ ਪੂਰੇ ਪ੍ਰਬੰਧ ਬਾਕੀ ਅਸੀਂ ਪੂਰਾ ਕੀਤਾ ਹੈ ਕਿ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਪੇਸ਼ ਆਏ ਤੇ ਸ਼ਹਿਰ ਦੀ ਸਾਫ਼ ਸਫਾਈ ਦਾ ਵੀ ਵਿਸ਼ੇਸ਼ ਧਿਆਨ ਰੱਖਿਆ ਜਾ ਰਿਹਾ ਹੈ।
ਸੰਗਤ ਲਈ ਕੋਈ ਦਰਸ਼ਨ ਪੁਆਇੰਟ ਵੀ ਬਣਾਏ ਗਏ ਨੇ ਸਪੈਸ਼ਲ?
ਸੰਗਤ ਲਈ ਦਰਸ਼ਨ ਪੁਆਇੰਟ ਨਹੀਂ ਹੈ, ਯਾਤਰਾ ਦੇ ਨਾਲ ਨਾਲ ਹੀ ਸੰਗਤ ਚੱਲ ਕੇ ਨਤਮਸਤਕ ਹੋਏਗੀ। ਜਿਹੜੀ ਯਾਤਰਾ ਹੈ ਉਹ ਜ਼ਿਲ੍ਹਾ ਫਰੀਦਕੋਟ ਤੋਂ ਸ਼ੁਰੂ ਹੋ ਕੇ ਜ਼ਿਲ੍ਹਾ fatehgarh sahib ਵਿਖੇ 21 ਨਵੰਬਰ ਨੂੰ ਇੱਥੇ ਮੰਡੀ ਗੋਬਿੰਦਗੜ੍ਹ ਵਾਇਆ ਫਲਾਈਓਵਰ ਹੁੰਦੇ ਹੋਏ ਸਾਨੀਪੁਰ ਚੌਂਕ, ਵਿਸ਼ਵਕਰਮਾ ਚੌਂਕ ਤੋਂ ਹੁੰਦੇ ਹੋਏ ਗੁਰਦੁਆਰਾ Sri Fatehgarh Sahib ਪਹੁੰਚੇਗੀ। ਸੋ ਮੈਂ ਸਭ ਨੂੰ, ਸਾਰੇ fatehgarh sahib ਦੇ ਵਾਸੀਆਂ ਨੂੰ, ਸਾਰੀਆਂ ਯੂਨੀਅਨਸ ਨੂੰ, ਹਰ ਇੱਕ ਨਾਗਰਿਕ ਨੂੰ ਇਹ ਕਹਿੰਦੀ ਹਾਂ ਕਿ ਆ ਕੇ ਯਾਤਰਾ ਦੇ ਰੂਟ ਦੌਰਾਨ ਹੀ ਨਤਮਸਤਕ ਹੋਈਏ, ਧੰਨ ਧੰਨ ਗੁਰੂ ਤੇਗ ਬਹਾਦਰ ਜੀ ਜੀ 350 ਸਾਲਾਂ ਦੀ ਮਹਾਨ ਸ਼ਹਾਦਤ ਨੂੰ ਯਾਦ ਕਰੀਏ ਤੇ ਨਤਮਸਤਕ ਹੋਈਏ ਤੇ ਪੂਰੀ ਮਰਿਆਦਾ 'ਚ ਰਹਿ ਕੇ ਸ਼ਰਧਾ ਦੇ ਫੁੱਲ ਭੇਂਟ ਕਰੀਏ।
ਮੈਡਮ, ਸੁਰੱਖਿਆ ਨੂੰ ਲੈ ਕੇ ਕੋਈ ਪ੍ਰਬੰਧ ਕੀਤੇ ਨੇ?
ਸੁਰੱਖਿਆ ਦੇ ਜੀ ਸਾਰੇ ਪ੍ਰਬੰਧ ਮੁਕੰਮਲ ਹੈ। ਹਰ ਸੈਕਟਰ ਤੋਂ ਸ਼ੁਰੂ ਹੋ ਕੇ, ਗੋਬਿੰਦਗੜ੍ਹ ਤੋਂ ਸ਼ੁਰੂ ਹੋ ਕੇ ਸੈਕਟਰ ਵਾਈਜ਼ ਅਸੀਂ ਡਿਊਟੀ ਮੈਜਿਸਟ੍ਰੇਟ ਵੀ ਲਗਾਏ ਹੋਏ ਹਨ। ਪੁਲਿਸ ਦਾ ਵੀ ਪੂਰਾ ਪ੍ਰਬੰਧ ਹੈ। ਸਾਰੇ ਸੁਰੱਖਿਆ ਦੇ ਪ੍ਰਬੰਧ, ਰਸਤੇ ਵਿੱਚ ਲੰਗਰ ਪੁਆਇੰਟਸ ਵੀ ਇਸਟੈਬਲਿਸ਼ ਕੀਤੇ ਹਨ ਤੇ ਆਪਣੇ ਸ਼ਰਧਾਲੂਆਂ ਲਈ ਜਗ੍ਹਾ ਜਗ੍ਹਾ ਲੰਗਰ ਲਾਏ ਜਾਣਗੇ ਤੇ ਪੂਰੇ ਪੂਰੇ ਪ੍ਰਬੰਧ ਬਾਕੀ ਅਸੀਂ ਪੂਰਾ ਕੀਤਾ ਹੈ ਕਿ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਪੇਸ਼ ਆਏ ਤੇ ਸ਼ਹਿਰ ਦੀ ਸਾਫ਼ ਸਫਾਈ ਦਾ ਵੀ ਵਿਸ਼ੇਸ਼ ਧਿਆਨ ਰੱਖਿਆ ਜਾ ਰਿਹਾ ਹੈ।
ਸੰਗਤ ਲਈ ਕੋਈ ਦਰਸ਼ਨ ਪੁਆਇੰਟ ਵੀ ਬਣਾਏ ਗਏ ਨੇ ਸਪੈਸ਼ਲ?
ਸੰਗਤ ਲਈ ਦਰਸ਼ਨ ਪੁਆਇੰਟ ਨਹੀਂ ਹੈ, ਯਾਤਰਾ ਦੇ ਨਾਲ ਨਾਲ ਹੀ ਸੰਗਤ ਚੱਲ ਕੇ ਨਤਮਸਤਕ ਹੋਏਗੀ। ਜਿਹੜੀ ਯਾਤਰਾ ਹੈ ਉਹ ਜ਼ਿਲ੍ਹਾ ਫਰੀਦਕੋਟ ਤੋਂ ਸ਼ੁਰੂ ਹੋ ਕੇ ਜ਼ਿਲ੍ਹਾ fatehgarh sahib ਵਿਖੇ 21 ਨਵੰਬਰ ਨੂੰ ਇੱਥੇ ਮੰਡੀ ਗੋਬਿੰਦਗੜ੍ਹ ਵਾਇਆ ਫਲਾਈਓਵਰ ਹੁੰਦੇ ਹੋਏ ਸਾਨੀਪੁਰ ਚੌਂਕ, ਵਿਸ਼ਵਕਰਮਾ ਚੌਂਕ ਤੋਂ ਹੁੰਦੇ ਹੋਏ ਗੁਰਦੁਆਰਾ Sri Fatehgarh Sahib ਪਹੁੰਚੇਗੀ। ਸੋ ਮੈਂ ਸਭ ਨੂੰ, ਸਾਰੇ fatehgarh sahib ਦੇ ਵਾਸੀਆਂ ਨੂੰ, ਸਾਰੀਆਂ ਯੂਨੀਅਨਸ ਨੂੰ, ਹਰ ਇੱਕ ਨਾਗਰਿਕ ਨੂੰ ਇਹ ਕਹਿੰਦੀ ਹਾਂ ਕਿ ਆ ਕੇ ਯਾਤਰਾ ਦੇ ਰੂਟ ਦੌਰਾਨ ਹੀ ਨਤਮਸਤਕ ਹੋਈਏ, ਧੰਨ ਧੰਨ ਗੁਰੂ ਤੇਗ ਬਹਾਦਰ ਜੀ ਜੀ 350 ਸਾਲਾਂ ਦੀ ਮਹਾਨ ਸ਼ਹਾਦਤ ਨੂੰ ਯਾਦ ਕਰੀਏ ਤੇ ਨਤਮਸਤਕ ਹੋਈਏ ਤੇ ਪੂਰੀ ਮਰਿਆਦਾ 'ਚ ਰਹਿ ਕੇ ਸ਼ਰਧਾ ਦੇ ਫੁੱਲ ਭੇਂਟ ਕਰੀਏ।
ਮੈਡਮ, ਸੁਰੱਖਿਆ ਨੂੰ ਲੈ ਕੇ ਕੋਈ ਪ੍ਰਬੰਧ ਕੀਤੇ ਨੇ?
ਸੁਰੱਖਿਆ ਦੇ ਜੀ ਸਾਰੇ ਪ੍ਰਬੰਧ ਮੁਕੰਮਲ ਹੈ। ਹਰ ਸੈਕਟਰ ਤੋਂ ਸ਼ੁਰੂ ਹੋ ਕੇ, ਗੋਬਿੰਦਗੜ੍ਹ ਤੋਂ ਸ਼ੁਰੂ ਹੋ ਕੇ ਸੈਕਟਰ ਵਾਈਜ਼ ਅਸੀਂ ਡਿਊਟੀ ਮੈਜਿਸਟ੍ਰੇਟ ਵੀ ਲਗਾਏ ਹੋਏ ਹਨ। ਪੁਲਿਸ ਦਾ ਵੀ ਪੂਰਾ ਪ੍ਰਬੰਧ ਹੈ। ਸਾਰੇ ਸੁਰੱਖਿਆ ਦੇ ਪ੍ਰਬੰਧ, ਰਸਤੇ ਵਿੱਚ ਲੰਗਰ ਪੁਆਇੰਟਸ ਵੀ ਇਸਟੈਬਲਿਸ਼ ਕੀਤੇ ਹਨ ਤੇ ਆਪਣੇ ਸ਼ਰਧਾਲੂਆਂ ਲਈ ਜਗ੍ਹਾ ਜਗ੍ਹਾ ਲੰਗਰ ਲਾਏ ਜਾਣਗੇ ਤੇ ਪੂਰੇ ਪੂਰੇ ਪ੍ਰਬੰਧ ਬਾਕੀ ਅਸੀਂ ਪੂਰਾ ਕੀਤਾ ਹੈ ਕਿ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਪੇਸ਼ ਆਏ ਤੇ ਸ਼ਹਿਰ ਦੀ ਸਾਫ਼ ਸਫਾਈ ਦਾ ਵੀ ਵਿਸ਼ੇਸ਼ ਧਿਆਨ ਰੱਖਿਆ ਜਾ ਰਿਹਾ ਹੈ।
ਸੰਗਤ ਲਈ ਕੋਈ ਦਰਸ਼ਨ ਪੁਆਇੰਟ ਵੀ ਬਣਾਏ ਗਏ ਨੇ ਸਪੈਸ਼ਲ?
ਸੰਗਤ ਲਈ ਦਰਸ਼ਨ ਪੁਆਇੰਟ ਨਹੀਂ ਹੈ, ਯਾਤਰਾ ਦੇ ਨਾਲ ਨਾਲ ਹੀ ਸੰਗਤ ਚੱਲ ਕੇ ਨਤਮਸਤਕ ਹੋਏਗੀ।